ਤਾਂ ਸ਼ਹੀਦ ਦੇ ਪੂਰਨਿਆਂ ਤੇ ਚੱਲਣ ਵਾਲੇ, ਝੂਠੇ ਨਾਅਰੇ ਲਾਉਣ ਵਾਲੇ, ਉਹਨਾਂ ਦਾ ਕੀ ਹਾਲ ਹੈ
ਇਨਕਲਾਬ, ਇਨਕਲਾਬ।
ਤੁਸੀਂ ਦੇਖ ਸਕਦੇ ਹੋ। ਮੇਰੇ ਨਾਲ ਕੁਝ ਦੋ ਨੌਜਵਾਨ ਨੇ ਜਿਨ੍ਹਾਂ ਦੇ ਹੱਥਾਂ ਵਿੱਚ ਕੈਂਚੀ ਹੈ ਤੇ ਇੱਕ ਰੰਬਾ ਹੈ। ਇਹ ਸਫਾਈ ਦਾ ਕੰਮ ਕਰਦੇ, ਪਾਰਕ ਦੀ ਸਫਾਈ ਦਾ ਕੰਮ ਕਰਦੇ ਨੇ। ਪਰ ਇਹ ਜਿਹੜੇ ਝੂਠੇ ਲਾਰੇ ਲਾਉਣ ਵਾਲੇ ਨੇ, ਝੂਠੇ ਨਾਅਰੇ ਲਾਉਣ ਵਾਲੇ ਨੇ, ਉਹਨਾਂ ਨੇ ਅੱਜ ਤੇਰਾਂ ਮਹੀਨੇ, ਚੌਦਵਾਂ ਮਹੀਨਾ ਸ਼ੁਰੂ ਹੋਇਆ ਹੋਇਆ, ਇਹਨਾਂ ਦੀਆਂ ਤਨਖਾਹਾਂ ਤੱਕ ਨਹੀਂ ਦਿੱਤੀਆਂ। ਚਾਹੇ ਅਰਵਿੰਦ kejriwal ਦੀ ਗੱਲ ਕਰੀਏ ਜਾਂ ਰਾਘਵ ਚੱਢਾ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਿਹੜੀਆਂ ਜ਼ੈਡ ਪਲੱਸ ਦੀਆਂ ਸਿਕਿਉਰਿਟੀਆਂ ਦੇ ਕੇ ਲੱਖਾਂ ਰੁਪਈਏ ਜਿਹੜੇ ਆ ਖਰਚੇ ਜਾਂਦੇ ਨੇ। ਪਰ ਇਹਨਾਂ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਚੌਦਾਂ ਮਹੀਨੇ ਹੋ ਵਾਲੇ ਨੇ, ਚੌਦਵਾਂ ਮਹੀਨਾ ਸ਼ੁਰੂ ਹੋ ਚੁੱਕਾ ਆ ਤੇ ਇਹਨਾਂ ਨੂੰ ਜਿਹੜੀ ਆ ਤਨਖਾਹ ਨਹੀਂ ਮਿਲੀ।
ਜੀ ਮੈਂ ਇੱਥੇ ਕੰਮ ਕਰਦਾ, ਮਾਲੀ ਦਾ ਜੀ ਕੰਮ ਕਰਦਾ, ਸ਼ਹੀਦ ਆਜ਼ਮ ਸਰਦਾਰ bhagat singh ਮੈਮੋਰੀਅਲ ਪਾਰਕ ਵਿੱਚ।
ਜੇ ਗੱਲ ਕਰੀਏ ਤਾਂ ਕਿੰਨੇ ਮਹੀਨੇ ਤੋਂ ਜਿਹੜੀ ਤੁਹਾਡੀ ਤਨਖਾਹ ਰੁਕੀ ਤੇ ਹੁਣ ਕਿੰਨਾ ਪੈਸਾ ਟੋਟਲ ਜਿਹੜਾ ਬਣਦਾ ਆ?
ਸਾਡੀ ਤਨਖਾਹ ਰਹਿੰਦੀ ਹੈ ਜੀ ਦ- ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਜੀ, ਲਗਭਗ ਜੀ ਡੇਢ ਲੱਖ ਬਣੀ ਚੱਲਿਆ ਜੀ।
ਡੇਢ ਲੱਖ ਰੁਪਈਆ ਜਿਹੜਾ ਤੁਹਾਡਾ ਸਰਕਾਰ ਵੱਲੋਂ ਜਿਹੜਾ ਤੁਹਾਨੂੰ ਜਿਹੜਾ ਆ ਜਿਹੜਾ ਡਿਪਾਰਟਮੈਂਟ ਵੱਲੋਂ ਨਹੀਂ ਇਸ਼ੂ ਕੀਤਾ ਗਿਆ। ਗੁਜ਼ਾਰਾ ਕਿਵੇਂ ਚੱਲਦਾ ਫਿਰ, ਪਰਿਵਾਰ 'ਚ ਕੌਣ ਕੌਣ ਆ?
ਗੁਜ਼ਾਰਾ ਜੀ ਕਰਨਾ ਮੁ- ਬਹੁਤ ਮੁਸ਼ਕਿਲ ਹੋਇਆ ਜੀ। ਹੁਣ ਤਾਂ ਦੁਕਾਨਦਾਰ ਵਾਲੇ ਵੀ ਕਹਿੰਦੇ ਪੈਸੇ ਦੇ ਜਾਓ ਤੇ ਸਮਾਨ ਲੈ ਜਾਓ ਜੀ।
ਕਿਉਂਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਹਨੂੰ ਆਈਡੀਅਲ ਮੰਨਦੇ ਨੇ, ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਦਾ ਕੋਈ ਜਾਵੇ ਵੀ ਸਾਡੀਆਂ ਗਰੀਬਾਂ ਦੀਆਂ ਜਿਹੜੀਆਂ ਤਨਖਾਹ ਅਜੇ ਤੱਕ ਨਹੀਂ ਮਿਲੀਆਂ?
ਜੀ ਹਾਂਜੀ, ਅਸੀਂ ਕੋਸ਼ਿਸ਼ ਕੀਤੀ, ਪਰ ਡੀ ਸਾਹਿਬ ਜੀ ਸਾਹਿਬ ਕੋਲ ਵੀ ਗਏ ਸੀ, ਉੱਧਰ ਸਰਪੰਚ ਸਾਹਿਬ ਨੇ ਵੀ ਦੱਸਿਆ ਸੀ, ਅੱਗੇ ਜਾ ਕੇ ਆਪਣੇ ਐਸ ਡੀ ਐਮ ਸਾਹਿਬ ਕੋਲ ਗਏ ਸੀ, ਉਹਨੇ ਉੱਪਰ ਵੀ ਗੱਲ ਕੀਤੀ ਆ, ਕਹਿੰਦੇ ਤਨਖਾਹ ਕਰਦੇ ਆ ਛੇਤੀ ਛੇਤੀ, ਬਾਕੀ ਹਲੇ ਹੁਣ ਤੱਕ ਹੱਲ ਨਹੀਂ ਹੋਇਆ ਤਨਖਾਹ ਸਾਡਾ।
ਪਾਰਕ ਜਿਹੜੀ ਹੈ ਸ਼ਹੀਦ ਭਗਤ ਸਿੰਘ ਦੇ ਘਰ ਦੇ ਅੱਗੇ ਬਣੀ ਹੋਈ ਹੈ, ਜਿੱਥੇ ਲੋਕ ਆਉਂਦੇ ਨੇ, ਬਹਿੰਦੇ ਨੇ। ਕੀ ਕੰਮ ਕਰਦੇ ਹੋ ਤੇ ਕਿਹੜੀ ਤੁਹਾਡੀ ਡਿਊਟੀ ਹੈ?
ਮਾਲੀ ਦਾ ਕੰਮ ਕਰੀਦਾ ਸਰ ਜੀ, ਅਤੇ ਦੇਖਭਾਲ ਸਾਰੀ, ਸਾਫ਼ ਸਫਾਈ।
ਹੂੰ ਇਹ ਤੁਹਾਡੀ ਚੌਦਾਂ ਮਹੀਨੇ ਤਨਖਾਹ, ਗੁਜ਼ਾਰਾ ਕਿਵੇਂ ਚੱਲਦਾ ਕਰਦਾ?
ਸਰ ਜੀ, ਕਿਸੇ ਤੋਂ ਹੋਰ ਫੜ ਲਈ ਤਾਂ ਮੰਗ ਮੁੰਗ ਕੇ ਜਿੱਦਾਂ ਜੀ, ਉਹਨਾਂ ਤੋਂ ਮੰਗ ਮੁੰਗ ਕੇ ਹੁੰਦਾ ਗੁਜ਼ਾਰਾ ਜੀ।
ਹੂੰ ਔਰ ਇਹ ਵੀ ਪਤਾ ਲੱਗਾ ਕਿ ਬਿਜਲੀ ਦਾ ਬਿੱਲ ਵੀ ਜਿਹੜਾ ਇੱਥੇ ਰੁਕਿਆ ਪਿਆ। ਕਿ ਕਿੰਨਾ ਬਿਜਲੀ ਦਾ ਬਿੱਲ ਜਿਹੜਾ ਪਿਆ, ਜਿਹੜਾ ਦੇਣ ਪੈਂਡਿੰਗ ਪਿਆ?
ਹਾਂਜੀ, ਲਗਭਗ ਲੱਖ ਦੇ ਉੱਪਰ, ਇੱਕ ਲੱਖ ਪੰਜ ਸੱਤ ਹਜ਼ਾਰ ਦੇ ਹੋ ਗਿਆ ਲਗਭਗ ਬਿੱਲ ਜੀ।
ਕਿੰਨੇ ਮਹੀਨੇ ਹੋ ਗਏ ਵੈਸੇ ਬਿੱਲ ਦਿੱਤੇ ਨੂੰ ਅੰਦਾਜ਼ਾ?
ਬਿੱਲ ਵੀ ਸਾਡੀ ਤਨਖਾਹ ਦੇ ਨਾਲ ਹੀ ਹੈ ਜੀ।
ਚੌਦਾਂ ਮਹੀਨੇ ਤੋਂ ਬਿਜਲੀ ਦਾ ਬਿੱਲ ਵੀ ਨਹੀਂ ਪੇ ਕੀਤਾ ਗਿਆ। ਸੋ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਸ ਸ਼ਹੀਦ ਨੂੰ ਰਾਜਨੀਤਿਕ ਆਗੂ ਜਿਹੜੇ ਆ ਆਈਡੀਅਲ ਮੰਨਦੇ ਨੇ, ਜਦੋਂ ਤੇਈ ਮਾਰਚ ਹੁੰਦੀ ਆ ਜਾਂ ਅਠਾਈ ਸਤੰਬਰ ਹੁੰਦਾ ਜਾਂ ਪੰਦਰਾਂ ਅਗਸਤ ਹੁੰਦੀ ਆ ਜਾਂ ਛੱਬੀ ਜਨਵਰੀ ਹੁੰਦੀ ਆ, ਇੱਥੇ ਆ ਕੇ ਮੱਥੇ ਟੇਕਦੇ ਨੇ, ਉਹਨਾਂ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਉਂਦੇ ਨੇ। ਪਰ ਬੜੀ ਸ਼ਰਮਨਾਕ ਇਹ ਗੱਲ ਮੈਂ ਕਹਿ ਸਕਦਾ ਹਾਂ ਇਹਨਾਂ ਸਰਕਾਰਾਂ ਲਈ ਕਿ ਚੌਦਾਂ ਮਹੀਨੇ ਹੋ ਗਏ ਇਸ ਸ਼ਹੀਦ ਭਗਤ ਸਿੰਘ ਦੇ ਘਰ ਦੇ ਅੱਗੇ ਪਾਰਕ ਬਣੀ ਆ, ਉਸ ਦਾ ਬਿਜਲੀ ਦਾ ਬਿੱਲ ਵੀ ਅਦਾ ਨਹੀਂ ਹੋ ਸਕਿਆ।
ਸੋ ਅਕਸਰ ਵਿੱਚ ਦੇਖਣ ਵਿੱਚ ਆਉਂਦਾ ਹੈ ਕਿ ਬਹੁਤ ਸਾਰੇ ਜਿਹੜੇ ਆਗੂ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਆਪਣਾ ਆਈਡੀਅਲ ਵੀ ਮੰਨਦੇ ਨੇ, ਔਰ ਇੱਥੇ ਤੱਕ ਕਿ ਜਦੋਂ ਕੋਈ ਵੀ ਗੱਲ ਹੁੰਦੀ ਹੈ ਤਾਂ ਸ਼ਹੀਦ ਭਗਤ ਸਿੰਘ ਦੇ ਉੱਚੀ ਉੱਚੀ ਨਾਅਰੇ ਲਾ ਕੇ, ਜ਼ਿੰਦਾਬਾਦ ਦੇ ਨਾਅਰੇ ਲਾ ਕੇ ਇਹ ਦਰਸਾਉਣਾ ਚਾਹੁੰਦੇ ਨੇ ਕਿ ਅਸੀਂ ਬਹੁਤ ਭਗਤ ਹਾਂ ਇਸ ਸ਼ਹੀਦ ਦੇ, ਕਿਉਂਕਿ ਇਹ ਸ਼ਹੀਦ ਨੇ ਰਾਜਨੀਤੀ ਤੋਂ ਹਟ ਕੇ ਆਪਣੀ ਜਿਹੜੀ ਸ਼ਹਾਦਤ ਦਿੱਤੀ ਸੀ। ਸੋ ਉਹ ਸ਼ਹੀਦ ਨੂੰ ਅੱਜ ਇਹ ਕੈਸ਼ ਕਰ ਰਹੇ ਨੇ। ਸੋ ਗੱਲ ਕਰੀਏ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਉਦੋਂ ਪੰਜਾਬ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਇਸੇ ਹੀ ਜਗ੍ਹਾ ਦੇ ਉੱਤੇ ਜਿਹੜੀ ਆ ਸ਼ਹੀਦ ਭਗਤ ਸਿੰਘ ਜੀ ਦੀ ਜਿਹੜੀ ਸਮਾਰਕ ਹੈ ਪਿੰਡ khatkar kalan ਦੇ ਵਿੱਚ, ਉੱਥੇ ਸਹੁੰ ਚੁੱਕ ਕੇ ਆਪਣੀ ਜਿਹੜੀ ਆ ਸਰਕਾਰ ਜਿਹੜੀ ਸੀ ਚਲਾਉਣੀ ਸ਼ੁਰੂ ਕੀਤੀ ਸੀ, ਮੁੱਖ ਮੰਤਰੀ ਦਾ ਅਹੁਦਾ ਸੰਭਾਲਿਆ ਸੀ। ਤੇ ਅੱਜ ਅਸੀਂ ਖੜੇ ਹਾਂ ਸ਼ਹੀਦ ਭਗਤ ਸਿੰਘ ਜੀ ਦੀ ਉਸ ਜੱਦੀ ਘਰ, ਜਿਹੜਾ ਉਹਨਾਂ ਦਾ ਜੱਦੀ ਘਰ ਹੈ, ਜਿੱਥੇ ਉਹਨਾਂ ਦੇ ਪਰਿਵਾਰ ਰਹਿੰਦਾ ਰਿਹਾ ਹੈ। ਕਹਿੰਦੇ ਉਸ ਘਰ ਦੇ ਵਿੱਚ ਜਿੱਥੇ ਉਹਨਾਂ ਦੀ ਮਾਂ, ਮਾਤਾ, ਉਹਨਾਂ ਦੇ ਪਿਤਾ ਜੀ ਨੇ ਇੱਥੇ ਖੇਤੀ ਕੀਤੀ ਹੈ। ਸੋ ਉਹਨਾਂ ਦੀ ਯਾਦ 'ਚ ਪਾਰਕ ਜਿਹੜਾ ਬਣਿਆ। ਪਰ ਜੇ ਹੁਣ ਮੈਂ ਗੱਲ ਕਰਾਂ ਉਸ ਸ਼ਹੀਦ ਦੀ, ਤਾਂ ਸ਼ਹੀਦ ਦੇ ਪੂਰਨਿਆਂ ਤੇ ਚੱਲਣ ਵਾਲੇ, ਝੂਠੇ ਨਾਅਰੇ ਲਾਉਣ ਵਾਲੇ, ਉਹਨਾਂ ਦਾ ਕੀ ਹਾਲ ਹੈ ਤੁਸੀਂ ਦੇਖ ਸਕਦੇ। ਮੇਰੇ ਨਾਲ ਕੁਝ ਦੋ ਨੌਜਵਾਨ ਨੇ ਜਿਨ੍ਹਾਂ ਦੇ ਹੱਥਾਂ ਵਿੱਚ ਕੈਂਚੀ ਹੈ ਤੇ ਇੱਕ ਰੰਬਾ ਹੈ। ਇਹ ਜਿਹੜਾ ਰੰਬਾ, ਕੈਂਚੀ ਇਹਨਾਂ ਦੇ ਹੱਥ ਵਿੱਚ ਹੈ, ਇਹ ਸਫਾਈ ਦਾ ਕੰਮ ਕਰਦੇ, ਪਾਰਕ ਦੀ ਸਫਾਈ ਦਾ ਕੰਮ ਕਰਦੇ ਨੇ। ਇੱਥੋਂ ਜਿੰਨਾ ਕੂੜਾ ਉਹਨੂੰ ਸਾਫ਼ ਕਰਦੇ ਨੇ, ਝਾੜੂ ਦੇ ਨਾਲ ਸਾਫ਼ ਸੁਥਰਾ ਕਰਦੇ ਨੇ। ਪਰ ਇਹ ਜਿਹੜੇ ਝੂਠੇ ਲਾਰੇ ਲਾਉਣ ਵਾਲੇ ਨੇ, ਝੂਠੇ ਨਾਅਰੇ ਲਾਉਣ ਵਾਲੇ ਨੇ, ਉਹਨਾਂ ਨੇ ਅੱਜ ਤੇਰਾਂ ਮਹੀਨੇ, ਚੌਦਵਾਂ ਮਹੀਨਾ ਸ਼ੁਰੂ ਹੋਇਆ ਹੋਇਆ, ਇਹਨਾਂ ਦੀਆਂ ਤਨਖਾਹਾਂ ਤੱਕ ਨਹੀਂ ਦਿੱਤੀਆਂ ਸਰਕਾਰਾਂ ਨੇ, ਇਹਨਾਂ ਨੂੰ ਤਨਖਾਹਾਂ ਤੱਕ ਰਿਲੀਜ਼ ਨਹੀਂ ਕੀਤੀ। ਦੂਜੇ ਪਾਸੇ ਜਿਹੜੇ ਇਹ ਲੀਡਰ ਨੇ, ਚਾਹੇ ਅਰਵਿੰਦ kejriwal ਦੀ ਗੱਲ ਕਰੀਏ ਜਾਂ ਰਾਘਵ ਚੱਢਾ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਿਹੜੀਆਂ ਜ਼ੈਡ ਪਲੱਸ ਦੀਆਂ ਸਿਕਿਉਰਟੀਆਂ ਦੇ ਕੇ ਲੱਖਾਂ ਰੁਪਈਏ ਜਿਹੜੇ ਆ ਖਰਚੇ ਜਾਂਦੇ ਨੇ। ਜਿਹੜਾ ਵੀਆਈਪੀ ਕਲਚਰ ਜਿਹੜਾ ਖਤਮ ਕਰਨ ਦੇ ਵਿੱਚ ਜ਼ਿਆਦਾ ਵਧਾ ਦਿੱਤਾ ਗਿਆ। ਕੋਈ ਵੀ ਇਹਨਾਂ ਦਾ ਮੰਤਰੀ ਹੈ, ਚਾਹੇ ਉਹਨਾਂ ਦਾ ਪਰਿਵਾਰਕ ਮੈਂਬਰ ਹੈ, ਉਹਨੂੰ ਵੀ ਜ਼ੈਡ ਪਲੱਸ ਦੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹਦੇ ਤੇ ਵੀ ਲੱਖਾਂ ਰੁਪਏ ਖਰਚਿਆ ਜਾਂਦਾ। ਪਰ ਇਹਨਾਂ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਚੌਦਾਂ ਮਹੀਨੇ ਹੋ ਵਾਲੇ ਨੇ, ਚੌਦਵਾਂ ਮਹੀਨਾ ਸ਼ੁਰੂ ਹੋ ਚੁੱਕਾ ਆ ਤੇ ਇਹਨਾਂ ਨੂੰ ਜਿਹੜੀ ਆ ਤਨਖਾਹ ਨਹੀਂ ਮਿਲੀ। ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਤੇ ਜਾਣਦੇ ਹਾਂ। ਭਾਜੀ, ਕੀ ਨਾਂ ਹੈ ਤੁਹਾਡਾ?
ਰਣਜੀਤ ਕੁਮਾਰ ਜੀ।
ਰਣਜੀਤ ਜੀ, ਕੀ ਕੰਮ ਕਰਦੇ ਹੋ ਤੇ ਕਿੱਥੇ ਕਰਦੇ ਹੋ?
ਜੀ ਮੈਂ ਇੱਥੇ ਕੰਮ ਕਰਦਾ, ਮਾਲੀ ਦਾ ਜੀ ਕੰਮ ਕਰਦਾ, ਸ਼ਹੀਦ ਅਹਿਮ ਸਰਦਾਰ ਭਗਤ ਸਿੰਘ ਮੈਮੋਰੀਅਲ ਪਾਰਕ ਵਿੱਚ।
ਹੂੰ ਹੂੰ
ਅਤੇ ਅਸੀਂ ਮੈਂ ਤਾਂ ਕਾਫੀ ਟਾਈਮ ਤੋਂ ਅਸੀਂ ਦੋ ਜਣੇ ਕੰਮ ਕਰਦੇ, ਦੋ ਹਜ਼ਾਰ ਸੱਤ ਵਿੱਚ ਤੋਂ ਲੈ ਕੇ ਹੁਣ ਤੱਕ ਕੰਮ ਕਰਦੇ ਆ ਰਹੇ ਹਾਂ। ਸਾਡੀ ਪ੍ਰੋਬਲਮ ਇਹ ਹੈ ਕਿ ਤਨਖਾਹ ਪਹਿਲਾਂ ਵੀ ਰੁਕੀ ਸੀਗੀ, ਚੌ ਤੇਰ੍ਹਾਂ ਚੌਦਾਂ ਮਹੀਨੇ ਬਾਅਦ ਮਿਲੀ ਸੀ ਕਾਂਗਰਸ ਦੇ ਟਾਈਮ ਵਿੱਚ ਜੀ। ਹੁਣ ਫਿਰ ਉਹੀ ਪ੍ਰੋਬਲਮ ਹੈਗੀ ਹੈ ਜੀ। ਅਤੇ ਡੀ ਸੀ ਸਾਹਿਬ ਜੀ ਕੋਲ ਵੀ ਗਏ ਸੀਗੇ, ਉੱਥੇ ਉਹਨਾਂ ਦੇ ਡੀ ਸੀ ਸਾਹਿਬ ਨੇ ਕਿਹਾ ਕਿ ਕੋਈ ਨਹੀਂ, ਤੁਹਾਡੀ ਦੋਵਾਂ ਦੀ ਤਨਖਾਹ ਦਾ ਮੈਂ ਕਰਦਾ ਜੀ ਹੱਲ ਛੇਤੀ ਛੇਤੀ। ਅਤੇ ਜਿਹੜੀ ਸਾਡੀ ਤਨਖਾਹ ਆਉਂਦੀ ਹੈ ਜੀ, ਉਹ ਕਲਚਰ ਅਫੇਅਰ ਡਿਪਾਰਟਮੈਂਟ ਤੋਂ ਆਉਂਦੀ ਹੈ ਜੀ। ਦੋ ਹਜ਼ਾਰ ਪੰਦਰਾਂ ਤੋਂ ਉਹ ਪੈਸਾ ਦਿੰਦੇ ਸੀ, ਹੁਣ ਐਤਕੀ ਦਿੱਤਾ ਨਹੀਂ, ਇਸ ਕਰਕੇ ਤਨਖਾਹ ਹੁਣ ਫਿਰ ਰੁਕ ਗਈ ਹੈ ਜੀ।
ਜੇ ਗੱਲ ਕਰੀਏ ਤਾਂ ਕਿੰਨੇ ਮਹੀਨੇ ਤੋਂ ਜਿਹੜੀ ਤੁਹਾਡੀ ਤਨਖਾਹ ਰੁਕੀ ਤੇ ਹੁਣ ਕਿੰਨਾ ਪੈਸਾ ਟੋਟਲ ਜਿਹੜਾ ਬਣਦਾ ਆ?
ਸਾਡੀ ਸਾਡੀ ਤਨਖਾਹ ਰਹਿੰਦੀ ਹੈ ਜੀ ਦ- ਦਸ- ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਜੀ, ਤੇ ਸਾਨੂੰ ਉਹੀ ਡੀਸੀ ਰੇਟ ਦਿੰਦੇ ਜੀ ਸਾਡਾ ਉਹ ਚੁਰਾਨਵੇਂ ਸੌ ਰੁਪਏ ਜੀ।
ਹੂੰ ਹੂੰ ਹੂੰ
ਬਾਕੀ ਹੁਣ ਤਾਂ ਡੀਸੀ ਰੇਟ ਵੱਧ ਗਿਆ ਜੀ। ਬਾਕੀ
ਕਿੰਨੇ ਕੁ ਲੱਖ ਰੁਪਏ ਸੇ ਫਸਿਆ ਹੋਇਆ ਚਲੋ?
ਲਗਭਗ ਜੀ ਡੇਢ ਲੱਖ ਬਣੀ ਚੱਲਿਆ ਜੀ।
ਤਾਂ ਡੇਢ ਲੱਖ ਰੁਪਈਆ ਜਿਹੜਾ ਤੁਹਾਡਾ ਸਰਕਾਰ ਵੱਲੋਂ ਜਿਹੜਾ ਤੁਹਾਨੂੰ ਜਿਹੜਾ ਆ ਅ, ਜਿਹੜਾ ਡਿਪਾਰਟਮੈਂਟ ਵੱਲੋਂ ਨਹੀਂ ਇਸ਼ੂ ਕੀਤਾ ਗਿਆ, ਗੁਜ਼ਾਰਾ ਕਿਵੇਂ ਚੱਲਦਾ ਫਿਰ? ਪਰਿਵਾਰ ਚ ਕੌਣ ਕੌਣ ਆ?
ਗੁਜ਼ਾਰਾ ਜੀ ਕਰਨਾ ਮੁ- ਬਹੁਤ ਮੁਸ਼ਕਿਲ ਹੋਇਆ ਜੀ। ਹੁਣ ਤਾਂ ਦੁਕਾਨਦਾਰ ਵਾਲੇ ਵੀ ਕਹਿੰਦੇ ਪੈਸੇ ਦੇ ਜਾਓ ਤੇ ਸਮਾਨ ਲੈ ਜਾਓ ਜੀ। ਹੁਣ ਅਸੀਂ ਵੀ ਕਿਸੇ ਕੋਲ ਜਾਂ ਆਪਣੇ ਸਰਪੰਚ ਕੋਲ, ਉਹਨਾਂ ਤੋਂ ਥੋੜ੍ਹਾ ਬਹੁਤ ਫੜ ਲਈਦਾ, ਕਿਸੇ ਹੋਰ ਕੋਲ ਫੜ ਲੈਂਦੇ ਹਾਂ ਥੋੜ੍ਹਾ ਬਹੁਤਾ ਜੀ। ਇੱਦਾਂ ਥੋੜ੍ਹਾ ਬਹੁਤ ਪੰਜ ਵਜੇ ਬਾਅਦ ਜਾ ਕੇ ਮਾੜਾ ਮੋਟਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਹਾਂ ਜੀ।
ਤੇ ਜਦੋਂ ਡੀਸੀ ਸਾਹਿਬ ਕੋ ਗਏ ਆ ਤੇ ਡੀਸੀ ਸਾਹਿਬ ਨੇ ਕਿੰਨਾ ਆਸ਼ਵਾਸਨ ਦਿੱਤਾ, ਕੀ ਕਿਹਾ, ਕਿੰਨੇ ਦਿਨਾਂ 'ਚ ਜਿਹੜੀ ਤੁਹਾਡੀ ਤਨਖਾਹ ਜਿਹੜੀ ਇਸ਼ੂ ਕਰਾ ਦਿਆਂਗੇ?
ਡੀ ਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਕੋਈ ਨਹੀਂ, ਥੋੜ੍ਹੀ ਛੇਤੀ ਛੇਤੀ ਤਨਖਾਹ ਮਿਲ ਜਾਣੀ ਹੈ ਦੋਵਾਂ ਦੀ।
ਹੂੰ ਤੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਵੀ ਅੱਜ ਕਿ ਛੱਬੀ ਜਨਵਰੀ ਆ, ਉਹਨਾਂ ਦੇ ਅ, ਸਮਾਰਕ ਤੇ ਸਜਦਾ ਹੋਏ ਨੇ, ਉਹਨਾਂ ਤੱਕ ਵੀ ਗੱਲ ਕੀਤੀ, ਕਿੰਨਾ ਕੁ ਭਰੋਸਾ ਲੱਗਦਾ ਕਿ ਹੁਣ ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਹੈ ਵੀ ਤਨਖਾਹ ਇਸ਼ੂ- ਲੱਗਦਾ ਵੀ ਇਸ਼ੂ ਹੋ ਜਾਣਗੀਆਂ?
ਤੇ ਜੀ, ਮੈਂ ਤਾਂ ਇਹੀ ਸਰਕਾਰ ਤੋਂ ਜੋ ਹੈ ਗੁਜ਼ਾਰਿਸ਼ ਕਰਤਾ ਕਰਦਾ ਕਿ ਸਾਡੀ ਤਨ ਦੋਹਾਂ ਦੀ ਤਨਖਾਹ ਛੇਤੀ ਛੇਤੀ ਦੇਣ, ਸਾਡਾ ਘਰ ਦਾ ਗੁਜ਼ਾਰਾ ਬਹੁਤ ਔਖਾ ਹੋਇਆ ਜੀ।
ਕਿਉਂਕਿ ਜਿਹੜੇ ਅ, ਪ- ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਹਨੂੰ ਆਈਡੀਅਲ ਮੰਨਦੇ ਨੇ, ਕਿਆ ਇਹ ਸਰਕਾਰ ਜਿਹੜੀ ਹੁਣ ਇੱਥੇ ਤੱਕ ਰਹਿ ਗਈ ਹੈ ਕਿ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਰੋਕੀਆਂ ਜਾਣ? ਤੇ ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਤੱਕ ਵੀ ਜਾਵੇ ਵੀ ਸਾਡੀਆਂ ਗਰੀਬਾਂ ਦੀਆਂ ਜਿਹੜੀਆਂ ਤਨਖਾਹਾਂ ਅਜੇ ਤੱਕ ਨਹੀਂ ਮਿਲੀਆਂ?
ਜੀ ਹਾਂਜੀ, ਅਸੀਂ ਕੋਸ਼ਿਸ਼ ਕੀਤੀ, ਪਰ ਡੀ ਸੀ ਸਾਹਿਬ ਜੀ ਸਾਹਿਬ ਕੋਲ ਵੀ ਗਏ ਸੀ, ਉੱਦਾਂ ਸਰਪੰਚ ਸਾਹਿਬ ਨੇ ਵੀ ਦੱਸਿਆ ਸੀ, ਅੱਗੇ ਜਾ ਕੇ ਆਪਣੇ ਐਸ ਡੀ ਐਮ ਸਾਹਿਬ ਕੋਲ ਗਏ ਸੀ, ਉਹਨੇ ਉੱਪਰ ਵੀ ਗੱਲ ਕੀਤੀ ਆ, ਕਹਿੰਦੇ ਤਨਖਾਹ ਕਰਦੇ ਆ ਛੇਤੀ ਛੇਤੀ। ਬਾਕੀ ਹਲੇ ਹੁਣ ਤੱਕ ਹੱਲ ਨਹੀਂ ਹੋਇਆ ਤਨਖਾਹ ਸਾਡਾ।
ਤੇ ਸਾਡੇ ਨਾਲ ਇੱਕ ਹੋਰ ਨੌਜਵਾਨ ਨੇ ਜਿਹਦੇ ਹੱਥ 'ਚ ਤੁਸੀਂ ਦੇਖਦੇ ਹੋ ਰੰਬਾ, ਜਿਹੜਾ ਇੱਥੇ ਜਿੰਨੀਆਂ ਕਿਆਰੀਆਂ ਉਹਨਾਂ ਦੀ ਗੁਡਾਈ ਕਰਦਾ ਆ ਜਾਂ ਸਫਾਈ ਕੰਮ ਦਾ ਕਰਦਾ, ਕਿਉਂਕਿ ਪਾਰਕ ਜਿਹੜੀ ਹੈ ਸ਼ਹੀਦ ਭਗਤ ਸਿੰਘ ਦੇ ਘਰ ਦੇ ਅੱਗੇ ਬਣੀ ਹੋਈ ਹੈ, ਜਿੱਥੇ ਲੋਕ ਆਉਂਦੇ ਨੇ, ਬਹਿੰਦੇ ਨੇ ਔਰ ਘਰ ਦੇ ਜਿਹੜੇ ਦਰਸ਼ਨ ਵੀ ਕਰਦੇ ਨੇ, ਉੱਥੇ ਬੈਠ ਕੇ ਆਰਾਮ ਵੀ ਕਰਦੇ ਨੇ। ਭਾਜੀ, ਤੁਹਾਡਾ ਕੀ ਨਾਂ ਹੈ ਤੇ ਅ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ ਮੇਰਾ ਨਾਮ ਵਿਜੇ ਸਿੰਘ ਹੈ ਜੀ।
ਹੂੰ
ਜੀ ਮੈਂ ਇੱਥੇ ਦਾ ਵਾਸੀ, khatkar kalan ਦਾ ਵਾਸੀ ਹਾਂ ਜੀ।
ਖਟਕੜ। ਤੇ ਕੀ ਕੰਮ ਕਰਦੇ ਹੋ ਤੇ ਕਿਹੜੀ ਤੁਹਾਡੀ ਡਿਊਟੀ ਹੈ?
ਬਸ ਮਾਲੀ ਦਾ ਕੰਮ ਕਰੀਦਾ ਸਰ ਜੀ, ਅਤੇ ਦੇਖਭਾਲ ਸਾਰੀ, ਸਾਫ਼ ਸਫਾਈ।
ਹੂੰ ਹੂੰ ਤੇ ਕਿ- ਕਿੰਨੀ ਦੇਰ ਤੋਂ ਜਿਹੜੀ ਤੁਹਾਡੀ ਤਨਖਾਹ ਰੁਕੀ ਹੋਈ ਹੈ?
ਹਾਂਜੀ ਸਰ ਜੀ, ਤੇਰ੍ਹਾਂ ਮਹੀਨੇ ਹੋ ਗਏ ਜੀ।
ਤੇਰਾਂ ਮਹੀਨੇ। ਅੱਛਾ, ਕਿੰਨਾ ਕੁ ਪੈਸਾ ਜਿਹੜਾ ਇਸ ਵੇਲੇ ਤੁਹਾਡਾ ਬਲੌਕ ਪਿਆ?
ਹਾਂਜੀ। ਜੀ ਹੈਗਾ ਜੀ ਤੇਰ੍ਹਾਂ ਮਹੀਨੇ ਡੇਢ ਕੁ ਲੱਖ ਰੁਪਏ ਜੀ।
ਡੇਢ ਕੁ ਲੱਖ ਰੁਪਏ।
ਹਾਂਜੀ।
ਤੇ ਕਦੇ ਜਿੱਦਾਂ ਤੁਸੀਂ ਵੀ ਕਦੇ ਮੰਗ ਕੀਤੀ ਹੈ ਡੀ ਸਾਹਿਬ ਕੋਲ ਜਾ ਕੇ ਵੀ ਭਾਡੀ ਸਾਡੀ ਤਨਖਾਹ ਇਹ ਸਰ ਸਾਡੀ ਤਨਖਾਹ ਜਿਹੜੀ ਰਿਲੀਜ਼ ਕੀਤੀ ਜਾਵੇ?
ਸਰ ਜੀ ਗਏ ਸੀ ਡੀ ਸੀ ਸਾਹਿਬ ਤੋਂ ਕਿਹਾ ਸੀਗਾ ਅਤੇ ਅੱਗੇ ਉਹ ਡੀ ਸੀ ਸਾਹਿਬ ਕਹਿੰਦੇ ਪਏ ਆ।
ਹੂੰ ਕਹਿੰਦੇ ਆ।
ਹਾਂਜੀ, ਹੀਲਾ ਸੀਲਾ ਕਰਾਂਗੇ ਜੀ।
ਮਤਲਬ ਜਿੱਥੇ ਅਮ, ਅ, ਭਗਵੰਤ ਮਾਨ ਸਾਹਿਬ ਇਹਨੂੰ ਆਈਡੀਅਲ ਮੰਨਦੇ ਨੇ ਜਾਂ ਵੱਡੇ ਵੱਡੇ ਲੀਡਰ ਆਉਂਦੇ ਨੇ, ਭਗਤ ਸਿੰਘ ਦੇ ਗਲ 'ਚ ਹਾਰ ਪਾ ਜਾਂਦੇ ਨੇ ਜਾਂ ਰ- ਰੀਤ ਕਰਕੇ ਜਾਂਦੇ ਨੇ, ਫੁੱਲਾਂ ਦੀ ਅ, ਨਾਲ ਉਹਨਾਂ ਦਾ ਸਜਦਾ ਕਰਦੇ ਨੇ, ਲੱਗਦਾ ਸਿਰਫ ਡਰਾਮੇ ਆ, ਕਿਉਂਕਿ ਗਰੀਬਾਂ ਤੱਕ ਤਾਂ ਉਹ ਪਹੁੰਚਦੇ ਨਹੀਂ ਤੇ ਲੋਕਾਂ ਤੁਹਾਡੀ ਬਾਂਹ ਤਾਂ ਫੜਦੇ ਹੀ ਨਹੀਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਮਤਲਬ ਤੁਹਾਨੂੰ ਤੁਹਾਡੀ ਸਾਰ ਪੁੱਛਦੇ ਨਹੀਂ ਕਦੇ, ਤੁਹਾਨੂੰ ਨਹੀਂ ਪੁੱਛਿਆ ਵੀ ਤੁਹਾਡੀਆਂ ਤਨਖਾਹਾਂ ਕਦੋਂ ਹੁੰਦੀਆਂ, ਪਰ ਆਪਣੀਆਂ ਤਨਖਾਹਾਂ ਪਰ ਮੰਥ ਲੈ ਲੈਂਦੇ ਨੇ ਮੁਲਾਜ਼ਮ ਜਿੰਨੇ ਸਰਕਾਰੀ ਨੇ, ਪਰ ਤੁਹਾਡੇ ਦੀਆਂ ਜਿਹੜੀਆਂ ਤੁਹਾਡੀਆਂ ਚੌਦਾਂ ਮਹੀਨੇ ਤਨਖਾਹ, ਗੁਜ਼ਾਰਾ ਕਿਵੇਂ ਚੱਲਦਾ ਕਰਦਾ?
ਸਰ ਜੀ ਕਿਸੇ ਤੋਂ ਹੋਰ ਕਿਤੇ ਫੜ ਲਈ ਤੇ ਮੰਗ ਮੁੰਗ ਕੇ ਜਿੱਦਾਂ ਜੀ, ਉਹਨਾਂ ਤੋਂ ਮੰਗ ਮੁੰਗ ਕੇ ਹੁੰਦਾ ਗੁਜ਼ਾਰਾ ਜੀ।
ਹੂੰ ਹੂੰ ਅੱਛਾ, ਗੁਜ਼ਾਰਾ ਬੜਾ ਔਖਾ ਹੁੰਦਾ। ਪਰਿਵਾਰ ਚ ਕੌਣ ਕੌਣ ਆ?
ਜੀ ਚਾਰ ਜੀ ਹੈ ਜੀ ਅਸੀਂ।
ਘਰ ਦੇ ਚਾਰ ਬੱਚਿਆਂ ਦੀਆਂ ਫੀਸਾਂ ਉਹ ਕਿੱਥੋਂ ਰਿਲੀਜ਼ ਕਰਦੇ?
ਹਾਂਜੀ।
ਬੱਚੇ ਪੜ੍ਹਦੇ ਆ?
ਹਾਂਜੀ ਸਰ ਜੀ।
ਉਹ ਕਿੱਥੋਂ ਫੀਸਾਂ ਦਾ?
ਉਹ ਵੀ ਸਰ ਜੀ ਮੰਗ ਮੁੰਗ ਕੇ ਜੀ ਕਿਸੇ ਤੋਂ ਲੈ ਲੂ ਕਿਤੇ, ਜਿੱਦਾਂ ਕਰੀਦਾ ਹੋਵੇ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਾਡੀ ਤਾਂ ਮੰਗ ਹੈ ਜੀ, ਸਾਡੀ ਦਿੱਤੀ ਜਾਵੇ ਜੀ ਤਨਖਾਹ ਛੇਤੀ ਛੇਤੀ, ਬਸ ਇਹ ਕਹਿਣਾ ਚਾਹੁੰਦੇ।
ਜੋ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਮਝਦੇ ਨੇ ਔਰ ਨਾਲ ਹੀ ਇਹ ਕਹਿੰਦੇ ਨੇ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਆਈਡੀਅਲ ਹਾਂ, ਉਹਨਾਂ ਕੋਲੋਂ ਸਿੱਖਦੇ ਹਾਂ, ਜੋ ਮੇਰੀ ਜ਼ਿੰਦਗੀ ਦੇ ਵਿੱਚ ਸਫਲਤਾ ਹੁੰਦੀਆਂ ਮੈਂ ਸਭ ਤੋਂ ਪਹਿਲਾਂ ਆ ਕੇ ਸ਼ਹੀਦ ਭਗਤ ਸਿੰਘ ਜੀ ਦੀ ਸਮਾਰਕ ਤੇ ਉਹਨਾਂ ਨੂੰ ਨਮਨ ਕਰਦਾ। ਤੇ ਦੂਜੇ ਪਾਸੇ ਗੱਲ ਕਰੀਏ ਸਰਕਾਰਾਂ ਦੀ ਤੇ ਅ, ਇਹ ਇਹ ਇਕੱਲਾ ਹੁਣ ਤਾਂ ਨਹੀਂ ਹੋਇਆ। ਕਾਂਗਰਸ ਵੇਲੇ ਦੀ ਗੱਲ ਕਰੀਏ, ਚਾਹੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ ਜਾਂ ਫਿਰ ਚਰਨਜੀਤ ਚੰਨੀ ਇੱਥੋਂ ਦੇ ਮੁੱਖ ਮੰਤਰੀ ਰਹੇ, ਉਸ ਵੇਲੇ ਵੀ ਇਹਨਾਂ ਦੀਆਂ ਤਨਖਾਹਾਂ ਰੁਕੀਆਂ ਸੀਆਂ, ਭਾਵੇਂ ਕਿ ਬਾਅਦ ਚ ਰਿਲੀਜ਼ ਕੀਤੀਆਂ ਗਈਆਂ। ਬਿਜਲੀ ਦੇ ਬਿੱਲ ਜਿਹੜੇ ਆ ਸੀ ਉਸ ਵੇਲੇ ਅ, ਗੱਲ ਕਰੀਏ ਦੋ ਲੱਖ ਤੋਂ ਉੱਪਰ ਸੀ, ਤਾਂ ਉਸ ਵੇਲੇ ਪੰਜਾਬ ਦੇ ਜਿਹੜੇ ਅ, ਕੈਬਨਿਟ ਮੰਤਰੀ ਸੀ, ਸਾਬਕਾ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਆਪਣੇ ਕੋਲੋਂ ਦਿੱਤਾ ਸੀਗਾ। ਦੋ ਲੱਖ ਦਾ ਚੈੱਕ ਜਿਹੜਾ ਸੀ ਉਸ ਵੇਲੇ ਬਿਜਲੀ ਵਿਭਾਗ ਨੂੰ ਦਿੱਤਾ ਗਿਆ ਸੀ। ਪਰੰਤੂ ਹੁਣ ਫੇਰ ਜੇ ਗੱਲ ਕਰੀਏ ਤਾਂ ਹੁਣ ਤਨਖਾਹਾਂ ਫੇਰ ਰੁਕੀਆਂ। ਭਗਵੰਤ ਸਿੰਘ ਮਾਨ ਜੀ ਦੇ ਹੁਣ ਦੇ ਇਸ ਰਾਜ ਦੇ ਬਿੱਲ ਜਿਹੜੀ ਆ ਇਹਨਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਔਰ ਇਹ ਵੀ ਪਤਾ ਲੱਗਾ ਕਿ ਬਿਜਲੀ ਦਾ ਬਿੱਲ ਵੀ ਜਿਹੜਾ ਇੱਥੇ ਰੁਕਿਆ ਪਿਆ। ਕਿ ਕਿੰਨਾ ਬਿਜਲੀ ਦਾ ਬਿੱਲ ਜਿਹੜਾ ਪਿਆ, ਜਿਹੜਾ ਦੇਣ ਪੈਂਡਿੰਗ ਪਿਆ?
ਹਾਂਜੀ, ਲਗਭਗ ਲੱਖ ਦੇ ਉੱਪਰ, ਇੱਕ ਲੱਖ ਪੰਜ ਸੱਤ ਹਜ਼ਾਰ ਦੇ ਹੋ ਗਿਆ ਲਗਭਗ ਬਿੱਲ ਜੀ।
ਕਿੰਨੇ ਮਹੀਨੇ ਹੋ ਗਏ ਵੈਸੇ ਬਿੱਲ ਦਿੱਤੇ ਨੂੰ ਅੰਦਾਜ਼ਾ?
ਬਿੱਲ ਵੀ ਸਾਡੀ ਤਨਖਾਹ ਦੇ ਨਾਲ ਹੀ ਹੈ ਜੀ।
ਚੌਦਾਂ ਮਹੀਨੇ ਤੋਂ ਬਿਜਲੀ ਦਾ ਬਿੱਲ ਵੀ ਨਹੀਂ ਪੇ ਕੀਤਾ ਗਿਆ?
ਹਾਂਜੀ ਹਾਂਜੀ।
ਤੇ ਕਦੇ ਆਏ ਨਹੀਂ ਬਿਜਲੀ ਵਾਲੇ ਕੱਟਣ?
ਨਹੀਂ, ਬਿਜਲੀ ਵਾਲੇ ਆ- ਆਉਂਦੇ, ਆਪਣਾ ਬਿੱਲ ਆਪਣਾ ਦੇ ਕੇ ਲੈ ਜਾਂਦੇ ਆ ਜੀ। ਬਿੱਲ ਪੇ ਉਧਰ ਆਪਣਾ ਸਲਿੱਪ ਰੀਡਿੰਗ ਲੈ ਜਾਂਦੇ ਆ, ਦੇ ਦਿੰਦੇ ਆ ਦਫ਼ਤਰ ਸੇ, ਐਸ ਡੀ ਐਮ ਦਫ਼ਤਰ, ਉਹ ਫਿਰ ਪੈਂਡਿੰਗ ਪਿਆ ਲਿਆ ਬਿਜਲੀ ਦਾ ਬਿੱਲ ਜੀ।
ਸੋ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਸ ਸ਼ਹੀਦ ਨੂੰ ਸਾਰੇ ਹੀ ਲੋਕ ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਆਗੂ ਜਿਹੜੇ ਆ ਆਈਡੀਅਲ ਮੰਨਦੇ ਨੇ, ਜਦੋਂ ਤੇਈ ਮਾਰਚ ਹੁੰਦੀ ਆ ਜਾਂ ਅਠਾਈ ਸਤੰਬਰ ਹੁੰਦਾ ਜਾਂ ਪੰਦਰਾਂ ਅਗਸਤ ਹੁੰਦੀ ਆ ਜਾਂ ਛੱਬੀ ਜਨਵਰੀ ਹੁੰਦੀ ਆ, ਇੱਥੇ ਆ ਕੇ ਮੱਥੇ ਟੇਕਦੇ ਨੇ, ਉਹਨਾਂ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਉਂਦੇ ਨੇ, ਰੀਤ ਰੱਖਦੇ ਨੇ, ਫੁੱਲਾਂ ਨਾਲ ਮੱਥਾ ਟੇਕਦੇ ਨੇ, ਸ਼ਹੀਦ ਮੰਨਦੇ ਨੇ ਉਹਨੂੰ। ਪਰ ਬੜੀ ਸ਼ਰਮਨਾਕ ਇਹ ਗੱਲ ਮੈਂ ਕਹਿ ਸਕਦਾ ਹਾਂ ਇਹਨਾਂ ਸਰਕਾਰਾਂ ਲਈ ਕਿ ਚੌਦਾਂ ਮਹੀਨੇ ਹੋ ਗਏ ਜਿਸ ਸ਼ਹੀਦ ਭਗਤ ਸਿੰਘ ਦੇ ਘਰ ਦੇ ਅੱਗੇ ਪਾਰਕ ਬਣੀ ਆ, ਉਸ ਦਾ ਬਿਜਲੀ ਦਾ ਬਿੱਲ ਵੀ ਅਦਾ ਨਹੀਂ ਹੋ ਸਕਿਆ। ਬਿੱਲ ਦੇ ਜਾਂਦੇ ਨੇ ਪਰ ਬਿੱਲ ਸਰਕਾਰੀ ਜਿਹੜੇ ਆ ਪੈਸਾ ਜਿਹੜਾ ਸਰਕਾਰ ਨੂੰ ਨਹੀਂ ਜਾਂਦਾ, ਸਰਕਾਰ ਜਿਹੜੇ ਪੈਸਾ ਅਦਾ ਨਹੀਂ ਕਰਦੀ, ਬਿਜਲੀ ਵਿਭਾਗ ਨੂੰ ਉਹਦਾ ਬਿੱਲ ਨਹੀਂ ਪੇ ਹੁੰਦਾ। ਸੋ ਬੜੀਆਂ ਜਿਹੜੀਆਂ ਇਹ ਕਹਿ ਸਕਦੇ ਹਾਂ ਬੜੀ ਨਿੰਦਣ ਵਾਲੀ ਗੱਲ ਹੈ ਕਿ ਸ਼- ਸ਼ਹੀਦ ਦੇ ਜਾ ਕੇ ਮੱਥਾ ਟੇਕ ਕੇ, ਸਹੁੰਆਂ ਚੱਕ ਕੇ, ਕਸਮਾਂ ਖਾ ਕੇ ਸਰਕਾਰ ਨੂੰ ਸ਼ੁਰੂਆਤ ਕਰਦੇ ਨੇ, ਮੁੱਖ ਮੰਤਰੀ ਦਾ ਰੁਤਬਾ ਸੰਭਾਲਦੇ ਨੇ, ਪਰ ਚੌਦਾਂ ਮਹੀਨੇ ਬੀਤਣ ਦੇ ਬਾਅਦ ਵੀ ਇਸ ਸਮਾਰਕ ਦਾ, ਇਸ ਪਾਰਕ ਦਾ ਜਿਹੜਾ ਬਿੱਲ ਹੈ ਬਿਜਲੀ ਦਾ, ਉਹ ਪੈਂਡਿੰਗ ਪਿਆ ਹੈ। ਡੇਢ ਲੱਖ ਰੁਪਏ ਕਹਿੰਦੇ ਇਹ ਤੋਂ ਉੱਪਰ ਹੋ ਚੁੱਕਾ ਆ। ਇਹਨਾਂ ਲੀਡਰਾਂ ਨੂੰ ਇੰਨਾ ਨਹੀਂ ਪਤਾ ਕਿ ਇਹ ਸ਼ਹੀਦ ਜਿਹਨੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੀ ਬਦੌਲਤ ਅੱਜ ਇਹ ਪੰਜਾਬ ਸਰਕਾਰ ਜਿਹੜੀ ਹੈ ਚੱਲ ਰਹੀ ਆ, ਪੂਰਾ ਦੇਸ਼ ਜਿਹੜਾ ਅੱਜ ਆਜ਼ਾਦੀ ਦੀ ਨਿੱਘ ਮਾਣ ਰਿਹਾ, ਪਰ ਉਹ ਸ਼ਹੀਦ ਨੂੰ ਇਹ ਵਿਸਰ ਚੁੱਕੇ ਨੇ, ਭੁੱਲ ਚੁੱਕੇ ਨੇ। ਬੜੀ ਸ਼ਰਮ ਦੀ ਗੱਲ ਹੈ ਕਿ ਪਾਰਕ ਦਾ ਬਿੱਲ ਵੀ ਜਿਹੜਾ ਨਹੀਂ ਦਿੱਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਇਹ ਗੱਲ ਮੰਨਦੇ ਹੋ ਕਿ ਪਾਰਕ ਦਾ ਬਿੱਲ ਹੀ ਨਹੀਂ ਪੇ ਕਰ ਰਹੇ?
ਜੀ, ਅਸੀਂ ਤੇ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਾਰਕ ਦਾ ਬਿੱਲ ਦੇ ਨਾਲ ਨਾਲ ਸਾਡੀ ਤਨਖਾਹ ਦਾ ਵੀ ਪੱਕਾ ਅਰੇਂਜਮੈਂਟ ਕਰ ਦੇਣ ਕਿ ਹਰ ਮਹੀਨੇ ਦੇ ਮਹੀਨੇ ਮਹੀਨੇ ਤਨਖਾਹ ਸਾਨੂੰ ਦੋਵਾਂ ਨੂੰ ਮਿਲੇ, ਤਾਂ ਕਿ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ ਜੀ।
ਸੋ ਦੇਖ ਸਕਦੇ ਹੋ ਕਿ ਬਿੱਲ ਵੀ ਆ ਪੈਂਡਿੰਗ ਖੜਾ ਉੱਥੇ। ਇਹ ਵਿਚਾਰੇ ਜਿਹੜੇ ਆ ਜਿਨ੍ਹਾਂ ਦੇ ਪਰਿਵਾਰਕ ਮੈਂਬਰ, ਜਿਹਨਾਂ ਦੇ ਬੱਚੇ ਵੀ ਪੜ੍ਹਦੇ ਨੇ, ਘਰ ਦਾ ਗੁਜ਼ਾਰਾ ਚੁੱਲ੍ਹਾ ਵੀ ਚਲਾਉਣਾ ਔਖਾ ਆ। ਚੌਦਾਂ ਮਹੀਨੇ ਬਹੁਤ ਵੱਡੇ ਹੁੰਦੇ ਨੇ। ਡੇਢ ਲੱਖ ਰੁਪਏ ਦਾ ਕਰੀਬ ਇਹਨਾਂ ਦਾ ਜੇ ਗੱਲ ਹੈ, ਤਿੰਨ ਲੱਖ ਰੁਪਏ ਦੋਨਾਂ ਦਾ ਅ, ਜਿਹੜੀ ਆ ਤਨਖਾਹਾਂ ਉਹ ਵੀ ਆ ਜਿਹੜੀਆਂ ਸਰਕਾਰ ਵੱਲੋਂ ਨਹੀਂ ਪੇ ਕੀਤੀ ਜਾਂਦੀਆਂ। ਸੋ ਕਿਵੇਂ ਸਰਕਾਰ ਚੱਲਦੀ ਹੈ, ਕਿਵੇਂ ਅ, ਇਹ ਜਿਹੜੇ ਦਾਅਵੇ ਕਰਦੀ ਆ, ਇਹ ਤੁਹਾਡੇ ਸਾਹਮਣੇ ਸੱਚਾਈ ਸਾਹਮਣੇ ਆ, ਕਿਉਂਕਿ ਜੇ ਸ਼ਹੀਦ ਨੂੰ ਭੁੱਲੇ ਬੈਠੇ ਨੇ, ਜੇ ਸ਼ਹੀਦ ਨੂੰ ਆਪਣਾ ਆਈਡੀਅਲ ਮੰਨਦੇ ਨੇ, ਜੇ ਸ਼ਹੀਦ ਦੇ ਗਲ ਵਿੱਚ ਆ ਕੇ ਫੁੱਲਾਂ ਦਾ ਹਾਰ ਪਾਉਂਦੇ ਨੇ, ਉਹੀ ਸ਼ਹੀਦ ਨੂੰ ਅੱਜ ਵਿਸਰੇ ਬੈਠੇ ਨੇ। ਉਹਨਾਂ ਦੀਆਂ ਬਿੱਲ ਨਹੀਂ, ਪਾਰਕ ਦਾ ਬਿਜਲੀ ਦਾ ਬਿੱਲ ਦਿੱਤਾ ਜਾ ਰਿਹਾ, ਤਨਖਾਹਾਂ ਨਹੀਂ ਗਰੀਬਾਂ ਨੂੰ ਦਿੱਤੀਆਂ ਜਾਂਦੀਆਂ। ਕਿਵੇਂ ਚੱਲੇਗੀ ਸਰਕਾਰ, ਕੀ ਕਹਿਣਗੇ ਲੋਕ? ਸਾਡੇ ਨਾਲ ਮੌਜੂਦ ਨੇ ਪਿੰਡ khatkar kalan ਦੇ ਅ, ਸਰਪੰਚ ਜਸਵਿੰਦਰ ਸਿੰਘ। ਜਸਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਬਿਜਲੀ ਦੇ ਬਿੱਲ ਨਹੀਂ ਪੇ ਕੀਤੇ ਜਾ ਰਹੇ, ਮੁਲਾਜ਼ਮਾਂ ਦੀ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਤੁਸੀਂ ਇਸ ਪਿੰਡ ਦੇ ਸਰਪੰਚ ਹੋ।
ਪਹਿਲਾਂ ਆਪ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਆ। ਇਹ ਤਾਂ ਹਰੇਕ ਵਾਰੀ ਜੀ, ਪਹਿਲਾਂ ਵੀ ਮੈਂ ਸਰਪੰਚ ਰਿਹਾ, ਇਹਨਾਂ ਦੀਆਂ ਹਰੇਕ ਵਾਰੀ ਜਦੋਂ ਵੀ ਤਨਖਾਹ ਹੁੰਦੀ, ਕੋਈ ਵੀ ਸਰਕਾਰ ਆ, ਸਾਨੂੰ ਕਹਿਣਾ ਪੈਂਦਾ, ਰੋਣਾ ਪੈਂਦਾ ਡੀ ਸੀ ਸਾਹਿਬ ਕੋਲ ਜਾ ਕੇ ਕਿ ਇਹਨਾਂ ਵਿਚਾਰਿਆਂ ਦੀਆਂ ਤਨਖਾਹਾਂ ਦਿਓ।
ਹੂੰ
ਤੇ ਇਹਨਾਂ ਦੀਆਂ ਤਨਖਾਹਾਂ ਦੇਣ ਲਈ ਡੀ ਸੀ ਸਾਹਿਬ ਬਦਲ ਜਾਂਦੇ ਆ, ਹਰੇਕ ਡੀ ਸੀ ਨੂੰ ਕਹਿਣਾ ਪੈਂਦਾ ਤਾਂ ਜਾ ਕੇ ਇਹਨਾਂ ਦੀ ਤਨਖਾਹ ਪੈਂਦੀ।
ਹੂੰ
ਡੀ ਸੀ ਸਾਹਿਬ ਚਲੋ ਹੈ ਤਾਂ ਸਰਕਾਰ ਦਾ ਫਰਜ਼, ਡੀ ਸੀ ਸਾਹਿਬ ਮੌਕੇ 'ਤੇ ਮੌਜੂਦਾ ਹੁੰਦੇ ਆ, ਉਹਨਾਂ ਨੂੰ ਕਹਿਣਾ ਪੈਂਦਾ, ਉਹ ਉੱਪਰ ਭੇਜਦੇ ਆ।
ਹੂੰ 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 ਹੂੰ
ਹੁਣ ਚੌਦਾਂ ਮਹੀਨੇ ਇਹਨਾਂ ਦੀ ਤਨਖਾਹ ਆ, ਲੜਾਈ ਝਗੜਾ ਇਹਨਾਂ ਦੇ ਘਰ ਹੁੰਦਾ ਜਦੋਂ ਪੈਸੇ ਨਹੀਂ ਹੁੰਦੇ।
ਹੂੰ ਗੁਜ਼ਾਰਾ ਕਿੱਦਾਂ ਹੁੰਦਾ ਹੁੰਦਾ ਦਾ?
ਜ਼ਿਆਦਾ ਜੀ ਦੁਕਾਨਾਂ ਦੀ ਮਿਹਨਤ ਕਰਕੇ ਬਾਅਦ ਇਹਨਾਂ ਮਾੜਾ ਮੋਟਾ ਪੈਸੇ ਦਵਾਈ ਦੇ ਆ ਆਪ।
ਉਹਨਾਂ ਦੇ ਬੱਚੇ ਵੀ ਪੜ੍ਹਦੇ, ਉਹਨਾਂ ਦੇ ਫੀਸਾਂ ਦਾ ਕਿੱਥੋਂ ਅਰੇਂਜਮੈਂਟ ਕਰਦੇ ਆ?
ਬਸ ਇੱਦਾਂ ਹੀ ਕੁਛ ਮਾੜੀ ਮੰਗ ਮੁੰਗ ਕੇ ਇੱਦਾਂ ਕਰ ਦਿੰਦੇ, ਕੁਛ ਵਿਚਾਰੇ ਜਿੱਦਾਂ ਪੰਜ ਵਜੇ ਤੋਂ ਬਾਅਦ ਕੰਮ ਕਰਕੇ ਇੱਦਾਂ ਟਾਈਮ ਸਾਰ ਦਿੰਦੇ।
ਹੂੰ ਅੱਛਾ ਸਰਪੰਚ ਸਾਹਿਬ, ਇੱਕ ਹੋਰ ਗੱਲ ਆ ਕਿ ਬਿਜਲੀ ਦੇ ਬਿੱਲ ਦੀ ਗੱਲ ਹੈ, ਚਾਹੇ ਉਹ ਮਿਊਜ਼ੀਅਮ ਦੀ ਗੱਲ ਹੋਵੇ ਜਾਂ ਸਮਾਰਕ ਦੀ ਗੱਲ ਹੋਵੇ ਜਾਂ ਫਿਰ ਇਹ ਪਾਰਕ ਦੀ ਗੱਲ ਹੋਵੇ, ਬਹੁਤ ਵਾਰੀ ਹੁੰਦਾ ਕਿ ਬਿਜਲੀ ਦਾ ਬਿੱਲ ਨਹੀਂ, ਮੀਟਰ ਵੀ ਪੱਟ ਕੇ ਕਈ ਵਾਰੀ ਇੱਦਾਂ ਦੇ ਮੌਕੇ ਬਣੇ ਆ। ਬਿਜਲੀ ਪਾਰਕ ਦਾ ਬਿੱਲ ਮੈਨੂੰ ਯਾਦ ਆ ਕਿ ਉੱਥੋਂ ਮੀਟਰ ਪੱਟਿਆ ਗਿਆ ਸੀਗਾ, ਉਹ ਅ, ਸਮਾਰਕ ਦਾ ਬਿੱਲ ਵੀ ਅਦਾ ਨਹੀਂ ਹੋਇਆ ਸੀਗਾ। ਸਰਕਾਰਾਂ ਵੱਖ ਵੱਖ ਆਉਂਦੀਆਂ, ਇਹ ਨਹੀਂ ਇਕੱਲੀ ਕਿ ਆਮ ਆਦਮੀ ਪਾਰਟੀ ਦੀ ਗੱਲ, ਇਹ ਤੋਂ ਪਹਿਲਾਂ ਵੀ ਕਦੇ ਹੋਈਆਂ। ਕੀ ਲੱਗਦਾ ਕਿਉਂ ਪੁ- ਵਿਸਰਦੇ ਨੇ, ਕਿਉਂ ਉਹਨੂੰ ਕਹਿੰਦੇ ਨੇ ਕਿ ਮੇਰਾ ਆਈਡੀਅਲ ਆ, ਸਾਨੂੰ ਅਸੀਂ ਇੱਥੋਂ ਸਭ ਕੁਝ ਸਿੱਖੇ ਆ, ਇੱਥੋਂ ਹੀ ਇਹਨਾਂ ਨੂੰ ਪੂਜਦੇ ਨੇ, ਹਨਾ? ਮਾਨ ਸਾਹਿਬ ਨੇ ਤਾਂ ਸਹੁੰ ਵੀ ਇੱਥੋਂ ਚੁੱਕੀ ਸੀ। ਕੀ ਕਹਿਣਾ ਚਾਹੁੰਦੇ ਆ ਕਿ ਅੱਜ ਉਹ ਬਿੱਲ ਕਿਉਂ ਨਹੀਂ ਪਿਆ ਅਦਾ ਹੋ ਰਿਹਾ? ਪਹਿਲਾਂ ਵੀ ਇਹ ਕੰਮ ਚੱਲਦੇ ਆ ਰਹੇ ਆ।
ਉਹੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਆ ਕਿ ਅੱਗੇ ਵੀ ਅਸੀਂ ਕਹਿੰਦੇ, ਜਦੋਂ ਵੀ ਅਸੀਂ ਇਹ ਗੱਲ ਕਹੀ ਦੀ, ਇਹਨਾਂ ਦੀਆਂ ਤਨਖਾਹਾਂ ਮੂਹਰੇ ਆ ਜਾਂਦੀਆਂ।
ਹੂੰ ਹੂੰ ਹੂੰ
ਸਾਲ ਦੇ ਵਿੱਚ ਦੋ ਤਿੰਨ ਪ੍ਰੋਗਰਾਮ ਆਉਂਦੇ ਇੱਥੇ, ਹਰੇਕ ਪ੍ਰੋਗਰਾਮ 'ਤੇ ਇਹਨਾਂ ਦੀ ਤਨਖਾਹਾਂ ਦਾ ਨਾਂ ਪਹਿਲਾਂ ਰੱਖਣਾ ਪੈਂਦਾ।
ਹੂੰ ਹੂੰ ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਦਾ ਬਿੱਲ ਵੀ ਨਹੀਂ ਪਿਆ ਹੁੰਦਾ।
ਉਹ ਸਰਕਾਰ ਦਾ ਹੀ ਹੱਥ ਵੱਸ ਹੈ, ਸਰਕਾਰ ਨੇ ਕਰਨਾ। ਜੇ ਹੁਣ ਸਰਕਾਰ ਆਪਣਾ ਹੀ ਨਹੀਂ ਪੇ ਕਰ ਸਕਦੀ, ਉਹ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਦਊਗੀ?
ਹੂੰ ਕਿੰਨਾ ਬਿੱਲ ਇਸ ਵੇਲੇ ਖੜਾ ਤੁਹਾਡੇ ਹਿਸਾਬ ਨਾਲ?
ਇਹਨਾਂ ਦੀਆਂ ਤਾਂ ਜੀ ਮੇਰੇ ਖਿਆਲ ਚੌਦਾਂ ਮਹੀਨੇ ਤਨਖਾਹ ਕਰਦੇ ਕਰਦੇ।
ਬਿਜਲੀ ਦੀ ਬਿੱਲ ਕਰੀਏ, ਕਿੰਨੇ ਮਹੀਨੇ ਹੋ ਗਏ ਆ ਅੰਦਾਜ਼ਾ?
ਡੇਢ ਕੁ ਲੱਖ ਹੋਣਾ ਜੀ।
ਬਿਜਲੀ ਦਾ ਬਿੱਲ ਵੀ ਡੇਢ ਲੱਖ, ਡੇਢ ਲੱਖ, ਤਿੰਨ ਲੱਖ ਇਹਨਾਂ ਦਾ, ਮਤਲਬ ਸਾਢੇ ਚਾਰ ਲੱਖ ਰੁਪਏ ਕੁੱਲ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਸਾਡੇ ਆਲੇ ਆਣੇ ਸਮੇਂ ਦਾ ਪਤਾ ਨਹੀਂ।
ਹਾਂਜੀ ਹਾਂਜੀ।
ਕਦੋਂ ਆਵੇ, ਕਦੋਂ ਨਹੀਂ।
ਇੱਕ ਇੱਕ ਵਾਰ ਇੱਥੇ ਨਵਜੋਤ ਸਿੱਧੂ ਮੰਤਰੀ ਸੀਗੇ, ਉਹ ਇੱਥੇ ਆਏ ਸੀ, ਉਹਨਾਂ ਨੇ ਢਾਈ ਲੱਖ ਰੁਪਏ ਦਾ ਚੈੱਕ ਬਿਜਲੀ ਨੂੰ ਮੇਰੇ ਥਰੂ ਮਤਲਬ ਬਿਜਲੀ ਬੋਰਡ ਨੂੰ ਦਿੱਤਾ ਸੀ। ਉਦੋਂ ਵੀ ਮੈਂ ਸਰਪੰਚ ਸੀਗਾ। ਇਹਨਾਂ ਦੀ ਤਨਖਾਹਾਂ ਵਾਲੇ ਮਹਿਕਮੇ ਨੂੰ ਕਹਿ ਗਿਆ, ਉਦੋਂ ਮਹਿਕਮਾ ਉਹਨਾਂ ਕੋਲ ਸੀਗਾ, ਪਰ ਉਹਨੇ ਪਾ ਦਿੱਤੀਆਂ ਸੀ ਹਫ਼ਤੇ ਦੇ ਵਿੱਚ ਵਿੱਚ। ਚੈੱਕ ਵੀ ਇਹਨਾਂ ਦੇ ਮੇਰੇ ਥਰੂ ਹੀ ਦਿੱਤੇ ਸੀ। ਮੈਂ ਨਹੀਂ ਚਾਹੁੰਦਾ ਕੋਈ ਵੀ ਸਰਕਾਰ ਹੋਵੇ, ਇਹਨਾਂ ਦਾ ਵਿਚਾਰਿਆਂ ਦਾ ਬੰਦੋਬਸਤ ਪੱਕਾ ਹੋਣਾ ਚਾਹੀਦਾ, ਕਿਉਂ ਜਿਨ੍ਹਾਂ ਨੇ ਨਿੱਕੇ ਨਿੱਕੇ ਨਿਆਣੇ ਆ, ਹੁਣ ਦੋ ਦੋ ਸਾਲ ਦੇ ਤਾਂ ਬੱਚੇ ਆ ਇਹਨਾਂ ਦੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਰਕਾਰ ਨੂੰ ਤੁਹਾਡੇ ਥਰੂ, ਮਾਧਿਅਮ ਦੇ ਥਰੂ, ਕਿ ਇਹਨਾਂ ਦਾ ਵਿਚਾਰਿਆਂ ਦਾ ਭੱਤਾ ਦਿੱਤਾ ਜਾਵੇ।
ਸੋ ਜਦੋਂ ਇਸ ਬਾਰੇ ਅੱਜ ਛੱਬੀ ਜਨਵਰੀ ਤੇ ਜਦੋਂ ਅ, ਕੈ- ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਜਦੋਂ ਸ਼ਹੀਦ ਭਗਤ ਸਿੰਘ ਦੀ ਸਮਾਰਕ ਤੇ ਮੱਥਾ ਟੇਕਣ ਆਏ, ਜਦੋਂ ਉਹਨਾਂ ਸ਼ਰਧਾ ਦੇ ਫੁੱਲ ਭੇਂਟ ਕੀਤੇ, ਤਾਂ ਇਹ ਸਵਾਲ ਜਦੋਂ ਉਹਨਾਂ ਨੇ ਰੱਖਿਆ ਗਿਆ, ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਮੋਰੀਅਲ ਪਾਰਕ ਹੈਗਾ, ਉੱਥੇ ਦੋ ਮੁਲਾਜ਼ਮ ਕੰਮ ਕਰਦੇ ਨੇ ਔਰ ਤੇਰਾਂ ਮਹੀਨੇ ਤਨਖਾਹ ਨਹੀਂ ਮਿਲਿਆ ਉਹਨਾਂ ਨੂੰ। ਇੱਕ bhagat singh ਦੇ ਇੱਥੇ ਕੰਮ ਕਰਦੇ ਆ।
ਉਸ ਲਿਖਤਾ ਡਿਪਾਰਟਮੈਂਟ।
ਇਹ ਲੋਕਲ ਜਿਹੜੀ ਗੱਲ ਹੈਗੀ ਹੈ, ਦੇਖੋ, ਉਹ ਅਸੀਂ ਚਰਚਾ ਡੀਸੀ ਸਾਹਿਬ ਨੂੰ ਪਤਾ ਹੋਣਾ, ਕਰਨਗੇ ਵੀ। ਬਾਕੀ ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਪਹਿਲੀ ਵਾਰੀ ਹੋਇਆ ਹੈਗਾ ਕਿ ਸਾਡੀ ਸਰਕਾਰ ਦੇ ਪ੍ਰਯਾਸ ਦੇ ਕਾਰਨ ਪਚਵੰਜਾ ਕਰੋੜ ਰੁਪਈਆ ਸ਼ਹੀਦ ਆਜ਼ਮ ਸਮਾਰਕ ਦੇ ਉੱਪਰ ਲੱਗਣ ਜਾ ਰਿਹਾ ਹੈ। ਪਿੰਡ ਦਾ ਵਿਕਾਸ ਹੋਏਗਾ, ਸਥਾਨ ਦਾ ਵਿਕਾਸ ਹੋਏਗਾ। ਇਤਨੀ ਵੱਡੀ ਰਕਮ ਕਦੇ ਵੀ ਪਹਿਲੇ ਨਹੀਂ ਆਈ। ਇੱਥੇ ਇੱਕ ਬੜੀ ਵੱਡੀ ਸਰਕਾਰ ਵੱਲੋਂ ਦੇਣ ਜੋ ਇੱਕ ਮੈਡੀਕਲ ਕਾਲਜ ਖੁੱਲਣ ਜਾ ਰਿਹਾ ਹੈ, ਮਾਰਚ ਦੇ ਵਿੱਚ ਉਹਦਾ ਉਦਘਾਟਨ ਵੀ ਹੋਏਗਾ।